ਆ ਜਾਓ ਕਵਰਪ੍ਰੀਤ। ਹੁਣ ਸ਼ਾਬਾਸ਼ ਸ਼ਾਇਦ ਤੁਸੀਂ ਇੰਨੀਆਂ ਬਾਂਗਾਂ ਮਰਾਇਆ ਕਰਨ। ਆਹ ਸੈੱਟ ਹੀ ਆਈ ਇਕੱਠਾ ਕਰਕੇ। ਉਹਦੀ ਸੀਟੀ ਨਹੀਂ ਵੱਜਦੀ, ਇਹਦੇ ਚ ਧਰਦੀ ਆ।
ਸੀਟੀ ਤਾਂ ਉਹਦੀ ਵੱਜਦੀ ਹਾਲੈਂਡ ਦੀ।
ਕਿਵੇਂ ਵੱਜਦੀ ਇਹਦੀ?
ਟਰਬੋ ਲੱਗੀ।
ਤੜਕਾ ਲਾ ਕੇ ਪਾ ਕੇ ਬਣਾ ਲਾਂ ਪਿਛਲਾ ਦੋ। ਹੋਰ ਪਹਿਲਾਂ ਰਿੰਨੂਗੀ, ਫਿਰ ਉਹ ਕਰੂੰਗੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣੇ ਵਾਲੇ ਦੀ ਮੈਂ ਕਰਾ ਲਿਆ ਸਰਵਿਸ।
ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ।
ਹੋਰ ਚੱਕਿਆਂ ਟੁੱਕਿਆਂ ਦਾ ਕੰਮ ਸਾਰਾ ਕਰਾ।
ਟਾਈਮ 7:30। ਵੀਰ ਦੀ ਮੰਜਾ ਚੱਕ ਲਈ ਇੱਕ ਹੋਰ, ਬਹਿ ਕੇ ਚਾਹ ਪੀ ਲਗਿਆ ਜੋ।
ਕੀ ਕਹਿੰਦਾ ਡੈਡੀ?
ਮੈਂ ਕਿਹਾ ਆਪਣੇ ਵਾਲੇ ਦੀ ਸਰਵਿਸ ਮੈਂ ਕਰਾ ਲਿਆ ਉਹਨੂੰ।
ਉਹ ਕਵਰਪ੍ਰੀਤੇ, ਆ ਮੰਜਾ ਚੱਕ ਲਿਆ ਇੱਕ,
ਇੱਥੇ ਹੈਗਾ ਮੋਗੇ।
ਹੁਣ 4 ਦਿਨ ਇਕੱਠੇ ਹੀ ਕਰਾ ਲਾਂਗੇ ਦੋਨਾਂ ਦੀ।
ਮੰਜਾ ਚੱਕ ਲਿਆ। ਤੇ ਮਾਰਨਿੰਗ ਦੇ ਕੰਮ ਧੰਦੇ ਆਪਾਂ ਕਰਤੇ, ਸ਼ੁਰੂ ਹੋ ਗਏ ਸਟਾਰਟ।
ਇੰਨੇ ਦਿਨਾਂ ਦਾ ਤੁਰਿਆ ਫਿਰਦਾ ਉਹ।
ਦੂਰੀ ਵਾਲੀ ਚਾਹ ਪੀ ਕੇ ਲੱਗਦੇ ਆ। ਉਧਰ ਕਰਨ ਲਿਆਇਆ ਸੀਗਾ ਟਰਾਲਾ ਭਰ ਕੇ
ਕਰਾਇਆ ਨਾ ਪੈਲੀ ਪੂਲੀ ਤੇ
ਬੋਰੀਆਂ, ਉਹ ਲਾਉਨੇ ਆਪਾਂ। ਤੇ ਮਸ਼ੀਨ 'ਚ ਤਕਰੀਬਨ ਮੇਰੇ ਕੱਪੜੇ ਕੱਢ ਕੇ ਰੱਖੇ ਪਏ ਆ, ਬਸ ਧੋਨੇ ਆ, ਪਾਣੀ ਕੱਢਣ ਵਾਲਾ ਰਹਿ ਗਿਆ ਸਾਈਡ ਦੇ ਤਾਰ ਤੇ। ਅੱਜ ਥੋੜਾ ਜਿਹਾ ਮੌਸਮ ਠੰਡਾ ਹੋ ਗਿਆ।
ਗਰਲਾਲ ਤੋਂ ਕਰਾ ਲਗੇ ਹੈ।
ਲੈ
ਹੈਪੀ ਬਰਥਡੇ ਬਈ ਜਗਤਾਰ ਦਾ।
ਕਰ ਲਾ।
ਹਾਂ, ਤੇ ਮੈਂ ਕਹਿਤਾ ਸਵੇਰੇ ਹੀ, ਮੈਂ ਤਾਂ ਇਹਦਾ ਬੋਲਿਆ ਨਹੀਂ।
ਤੇ ਫਿਰ ਤਾਂ ਯਾਰ
ਮੈਂ ਕਿਹਾ happy birthday do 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 do.
ਮੈਂ ਕਹਿੰਦਾ ਗਰਲਾਲ ਤੋਂ ਕਰਾ ਲਗੇ ਸਰਵਿਸ।
ਅੱਜ ਪਾਰਟੀ ਹੋ ਗਈ ਚੰਗਾ, ਨਾਲ ਇਹਨਾਂ ਨੂੰ ਕਿਹਾ ਵਾ ਜੱਗੇ
ਪੁੱਛ ਕਰੋ।
ਪੁੱਛ ਤਾਂ ਗੱਲਾਂ
ਹੋਣਾ ਨੂੰ ਹੱਥ ਨੇ।
ਕਿਹਨੂੰ?
ਐਡੀ ਛੇਤੀ ਬੰਨਣਾ ਹੁਣ।
ਨਹੀਂ,
ਪੁੱਛਿਓ।
ਉਹ ਆ ਜਾਂਦਾ 8:30 ਵਜੇ।
8:30 ਵਜੇ ਬੰਦਾ ਚੈੱਕ ਕਰਤਾ ਤੂੰ ਕੋਈ ਯਾਰ, ਟਰੱਕ ਕਰੀ ਜਾਂਦਾ, ਤੇਲ ਹੀ ਬਦਲਣਾ।
ਉਹਨੇ ਇਹਨੂੰ ਕਿਹਾ ਵੀ ਸੀ ਤੈਨੂੰ।
ਹਾਂ, ਉਹ ਤਾਂ ਕਹਿੰਦਾ ਹੀ, ਕਹਿੰਦਾ ਕਰ ਦਾਂਗੇ ਇਹਦੀ ਸੈਟਿੰਗ, ਕਹਿੰਦਾ ਲੋਡ
ਮੈਂ ਕਹਿੰਦਾ ਕਿ ਬੀਜ ਲਓ ਕਣਕ ਕੁਣਕ, ਬਾਅਦ ਚੋਂ ਕਰਾ ਲਾਂਗੇ।
ਮੈਂ ਕਿਹਾ ਵੀ ਪੈਸਿਆਂ ਦਾ ਉਹ ਜਿਹਾ ਹਿਸਾਬ ਨਾਲ, ਕਹਿੰਦਾ ਯਾਰ ਪੈਸਿਆਂ ਦੀ ਨਾ ਗੱਲ ਕਰਿਆ ਕਰ। ਉਹ ਠੰਡਾ ਸੁਭਾਅ ਦਾ ਬੜਾ ਵੀ ਗਰਲਾ ਤੂੰ ਰਹਿ ਪਾ ਤੇ ਇਹਨੂੰ ਭੇਜ ਦਿੰਦੇ ਆ।
ਮੈਨੂੰ ਬੰਦਾ ਵੀ ਟਕਾ ਨਹੀਂ।
ਉਹ ਕਹਿੰਦਾ ਵੀ ਜੇ ਰਹੂੰਗਾ ਤਾਂ ਮੈਂ ਅਸੀਂ ਦੋਨੇ ਇਕੱਠੇ ਰਹਾਂਗੇ, ਨਹੀਂ ਤਾਂ ਮੈਂ ਦਿੱਲੀ ਵਧੀਆ। ਕਹਿੰਦਾ ਉੱਧਰ ਹੀ ਮੈਂ ਆਵਾਂਗੇ, ਕਹਿੰਦਾ ਇਹਦੇ ਨਾਲ।
ਹੁਣ ਤਾਂ ਨਾ ਰਾਣੀ ਆਪਾਂ ਨੂੰ ਥੋੜਾ ਜਿਹਾ ਪਤੀਲੇ 'ਚ ਪਾਣੀ ਵੀ ਧਰਨਾ ਪਿਆ ਕਰ, ਕਿਉਂ ਆਪਾਂ ਇੱਥੋਂ ਹੁਣ ਮੇਰਾ ਪੂਰਾ ਗਲਿਆ ਹੈਗਾ।
ਇਹਦਾ ਹਰਪ੍ਰੀਤ ਤਾਂ ਕਹਿੰਦਾ ਵੀ 10,000 ਰੁਪਇਆ ਉਹਨਾਂ ਦਾ ਬਜ਼ੁਰਗ ਉਹਨੂੰ ਤਨਖਾਹ ਤੋਂ ਲੈਂਦਾ ਨਹੀਂ। ਉਹ ਬਹੁਤ ਇਮਾਨਦਾਰੀ ਨਾਲ ਕੀਤਾ।
ਉਹ ਜਗਤਾਰ, ਉਹ ਬੰਦਾ ਮਰ ਗਿਆ ਸੀਗਾ ਇਹ। ਉਹ ਆਪਣੇ ਆਏ ਆ, ਪਤਾ ਨਹੀਂ ਇਹਨਾਂ ਦੀ ਕੀ ਗੱਲ ਹੋਣੀ ਆ। ਆਪਣੀ ਵੈਸੇ ਧਰਮੇ ਨੇ ਮਦਦ ਕੀਤੀ ਬਹੁਤ ਵਾਰੀ ਦੋਵਾਂ ਭਰਾ
ਹਾਂ,
ਕੀਤੀ ਤਾਂ ਉਹਦੀ ਵੀ ਬਹੁਤ।
ਜਦੋਂ ਮੇਰੇ।
ਉਹਨੇ ਚੱਕਿਆ ਨਹੀਂ। ਤੁਸੀਂ ਪਹਿਲਾਂ ਤੇਲ ਚੈੱਕ ਕਰੋ ਯਾਰ, 5-7 ਮਿੰਟ ਹੋਰ ਖੜਾ ਰਹਿਣ ਦਿਓ ਟਰੈਕਟਰ ਹੁਣ।
ਅਮਨ, ਤੇਲ ਮੈਂ ਕਰਕੇ ਹਟਿਆ।
ਕਿਹੜੇ ਦਾ?
ਆਪਣੇ ਵਾਲੇ ਦਾ।
ਕਿਵੇਂ?
ਹੁਣ ਹੌਲੀ ਹੌਲੀ ਮੈਂ ਬੁਰਸ਼ ਕਰਿਆ
ਬਹੁਤ ਸੰਘਣਾ ਤੇਲ ਆ, ਇਹਨੂੰ ਮੈਂ ਉੱਧਰ ਤੇ ਲਿਆ ਕੇ ਵਿਖਾਇਆ ਕਿ ਇਹ ਕਰਨਾ।
ਹਾਂ,
ਨਾ। ਹੁਣ ਅੱਜ ਜ਼ਰੂਰੀ ਹੋ ਗਈ।
ਓਹੋ, ਟਰੈਕਟਰ ਵਗਣੇ ਬਹੁਤ ਆ ਪੈਲੀਆਂ, ਇਹ ਕਦੇ ਆਈ ਆ ਵੀ ਹਲ
ਹਾਂ,
ਤਾਂ ਹੀ ਮੈਂ ਉਦੋਂ ਦਾ ਕਹਿੰਦਾ ਸੀਗਾ, ਮੰਨਦੇ ਨਹੀਂ ਗੇ ਫਿਰ।
ਮਾਰ ਕੇ ਬੀਜ ਦੇਣਾ।
ਫਿਰ ਹੁਣ ਤੁਸੀਂ ਮੇਰੀ ਗੱਲ ਸੁਣੋ, ਉਹ ਵੀ ਤਾਂ ਉਹਨਾਂ ਦਾ ਤਾਂ ਕਿੱਦਾਂ ਦਾ ਕੱਢਿਆ ਵਾ ਉਹ ਆਹ ਆ ਜਿਹੜਾ ਕੱਲ ਵਾਲਾ, ਇਹ ਆਪਾਂ ਕਰਨ ਐਸ ਖੇਤ ਲਾਉਣੇ ਆ।
ਠੀਕ ਆ,
ਲੋ, ਉਹ ਇੰਨੇ ਪਾਸੇ ਕਿਹੜਾ ਪਾਣੀ ਲਾਉਣ ਜਾਇਆ ਕਰੂਗਾ ਯਾਰ?
ਪਾਪਾ ਕਹਿੰਦੇ ਆ, ਫਿਰ ਪਾਪਾ ਨੂੰ ਪੁੱਛ।
ਬਾ ਉਤਲੇ ਬਾਂਹ ਚ ਲਾ ਦਿੰਨੇ ਆ ਮੱਲੀਆਂ ਨੇ।
ਉਤਰੇ ਚਲਾਓ।
ਹਾਂ,
ਕੋਈ ਨਾ, ਇੱਕ ਥਾਂ ਕਰ ਲਓ।
ਉਹੀ ਤਾਂ ਗੱਲ ਆ ਯਾਰ, ਕਿੱਧਰ ਕਿੱਧਰ ਵਗਣਾ ਗੇ।
ਬੰਦਾ ਇੱਕ ਥਾਂ ਜਾ ਕੇ ਪਾਣੀ ਤਾਂ ਲਾ।
ਹਾਂ।
ਅੱਛਾ, ਇੱਕ ਗੱਲ ਹੋਰ ਆ, ਆਪਣੇ ਘਰ ਵਾਲੇ ਖੇਤ ਵੀ ਅਲਟਾਵੇਂ ਹਲਾਂ ਨਾਲ ਵਾਹੁਣੀ ਆ ਪੈਲੀ, ਭਲਾ ਕਣਕ ਹੀ ਬੀਜਣੀ ਆ। ਚੰਗਾ।
ਰਾਜਮਾ ਤੇ ਮਾਂਹ ਸੀ ਕੁਛ।
ਬੀਬੀ, ਭਿੰਡੀਆਂ ਦਾ ਤੜਕਾ ਚੀਰਤਾ। ਬੈਕ ਕਰ ਲਓ ਪੁੱਤ, ਤਾਰ ਤਾਂ ਚੱਕ ਕੇ ਤੇ ਉੱਥੇ ਹੀ ਸਿੱਟ ਦੋ ਕਰ ਦਵਾ ਨਾਲ ਹੀ। ਲਵਾ ਲਓ, ਕੋਈ ਨਹੀਂ।
ਚੱਕੋ।
ਲਾ ਮੈਂ ਭਿੰਡੀਆਂ ਦੀ ਵੀ ਧਾਰੀ ਦੇਵਾਂ। ਕਰ ਲੋ ਕਰ ਲੋ। ਲੈ ਪਹਿਲਾਂ ਫਿਰ ਚਾਹ ਹੀ ਧਰਦਾ ਤੱਤੀ। ਲੈ ਫੜ। ਆ ਜਦੋਂ ਤਿੰਨ ਸੀਟੀਆਂ ਵੱਜ ਗਈਆਂ ਬੰਦ ਕਰਦੀ ਚੰਗਾ ਕੁੱਕਰ। ਹਾਂ ਲੈ ਮੈਂ ਲੈ ਕੋਈ ਨਹੀਂ, ਚਿਰ ਕੱਪੜੇ ਕੱਢ ਦੂੰ, ਭਾਂਡੇ ਇਕੱਠੇ ਕਰ ਦੇ।
ਮੰਮੀ ਕਹਾਂ ਦਾ ਗਈ ਆ?
ਪਰੌਂਠਾ ਲਾ ਦਾਂ
10 ਦਿਨਾਂ ਦੀ ਆ।
ਹੈ?
ਮੰਮੀ ਬੀਬੀ ਕਹਿੰਦੀ 10 ਦਿਨਾਂ ਦੀ ਆ।
ਤੂੰ ਘਿਓ ਪਵਾ ਲਾ ਵੇ, ਮੈਂ ਗਰਮ ਕਰੀ ਬੈਠੀ। ਕਰਨ ਫੁਲਕਾ ਕੇ ਪਰੌਂਠਾ ਹੈ?
ਮੈਨੂੰ ਤਾਂ ਆਟਾ ਹੀ ਦੇ ਦੇ ਭਰਾ, ਤੂੰ ਬਸ ਖਵਾ ਦੇ ਪੁੱਤ।
ਪੁੱਤ ਕੋਟਾ ਪੂਰਾ ਐ ਕਿਵੇਂ ਹੋ ਜੂ ਜਦੋਂ ਮਾਂ ਹੈਗੀ ਆ ਘਰੇ ਸੋਹਣਿਆ।
ਜਦੋਂ ਚੱਲ ਤੂੰ ਭੱਜ ਗਈ ਸੀ ਉਦੋਂ।
ਜਾਂਦੇ ਕੋਈ ਨਹੀਂ, ਹੁਣ ਤਾਂ ਆ ਗਈ। ਜਦੋਂ ਜਾਣ ਦਾ ਵੇਲਾ ਸੀ ਉਦੋਂ ਜਾਇਆ ਹੀ ਪੁੱਤ। ਹੁਣ ਤਾਂ ਤੇਰੇ ਕੋਲ ਹੀ ਆ। ਹੁਣ ਮੈਂ ਆਪਦੇ ਪੁੱਤ ਨੂੰ ਪਰੌਂਠੀ ਲਾ ਦਿੰਨੀ ਆ ਸੋਹਣੇ ਨੂੰ। ਹੂੰ ਟੇਸਟ ਕਰਕੇ ਵੇਖ ਲਾ ਕੇ ਚਮਚਾ ਸਬਜ਼ੀ ਕਿਵੇਂ ਬਣੀ ਆ।
ਹੂੰ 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 ਹੂੰ।
ਹਾਂ ਕੀ ਆ, ਕਿਵੇਂ ਆ? ਵੱਧ ਤਾਂ ਨਹੀਂ ਲੂਣ ਮਿਰਚ?
ਨਹੀਂ ਸ਼ਰਾਬ।
ਪਤਾ ਨਹੀਂ ਕਿੰਨੀਆਂ ਮਿਰਚਾਂ ਮੈਂ, ਹਾਂ, 12 13 ਪਾਈਆਂ ਹਰੀਆਂ। ਪਾਪਾ ਦੇ ਖਾਣ ਵਾਲੀ ਆ।
ਹੂੰ।
ਆ ਵੀ ਭਿੰਡੀਆਂ ਦੀ ਬਣ ਗਈ।
ਹਾਂ।
ਚਿੱਬੜ ਚਿੱਬੜ ਪਾ ਕੇ। ਪੱਖਾ ਛੱਡਦਾ। ਮੇਰੇ ਸਾਰੇ ਕੰਮ ਨਿਬੜ ਜਾਣੇ, ਨਾਲ ਹੀ ਸਬਜ਼ੀ ਬਣ ਜਾਣੀ ਹੁਣ। ਹੁਣ ਦੋਨਾਂ ਖੇਤਾਂ ਦਾ ਕੰਮ ਨਿਬੇੜ ਦੇ ਪੁੱਤ, ਚੰਗਾ।
ਹੂੰ।
ਹੋਰ ਅੱਜ
ਗੁਰਦੁਆਰੇ ਕੇ ਦੱਸ ਦੇਣ ਉਹਨੂੰ ਛੇਤੀ ਆ ਦਿਖਾ ਦੇਣ ਵੀ ਆ ਤੇਰੇ ਘਰ ਨਾਲ ਬਈ।
ਵੀ ਵੀਡੀਓ। ਆਹੋ,
ਆਪ ਸਾਨੂੰ ਰੋਟੀ ਪੱਕਣੋਂ ਹਟਾ ਤੂੰ।
ਕੋਲ ਤੋਂ ਭਾਈ ਵਿਹਲੇ ਬੈਠੇ ਆ।
ਹੋਰ ਵਿੱਚ ਚ ਤਾਂ ਦੋ ਹੋਰ ਨਾਲ ਹੀ ਉੱਠ ਜਾਣਗੀਆਂ।
ਗੱਲ ਸੱਚੀ ਆ। ਬਾਲੀ ਹੈ ਨਾ, ਉਹ ਵੀ ਪੀਂਦਾ ਨੀ।
ਹੋਰ ਭੈਣੇ, ਮੈਂ ਤਾਂ ਬਹੁਤ ਔਖੀ।
ਸਾਰਿਆਂ ਦਾ ਚਾਚਾ ਰਾਣੀ, ਸਾਰਿਆਂ ਦੀ ਰਾਣੀ ਆ।
ਨਾਨੀਆਂ ਦੋ ਆ। ਮਾਸੀ ਜਵਾਕਾਂ ਹੀ ਆ ਨਾ।
ਤੇ ਇੱਧਰ ਆਪਣੇ ਚੈਣਾ ਜੀ ਬੈਠੇ ਫੋਟੋ ਸ਼ੂਟ ਕਰ ਰਹੇ ਆ। ਹੂੰ ਨਾ ਤੇਰੇ ਘਸਾਈ ਜਾਂਦਾ ਮਗਰ।
ਆ ਕੌਲੇ ਚਾਹ।
ਭਾਂ ਦਾ ਕੰਮ ਤੁਸੀਂ ਸਾਰੇ ਕੰਮ ਮੇਰੇ ਤੇ ਹੀ ਆ।
ਚਾਹ ਤਾਂ ਪੀ ਲਾ।
ਜੇ ਕੁਝ ਤੁਸੀਂ ਜਾ ਕੇ ਨਾ ਟਰੈਕਟਰ ਵਾਲਾ ਹਲ ਪਾ ਕੇ ਉਹ ਚਾਰਾਂ ਕਿੱਲਿਆਂ ਦੀ ਪਰਾਲੀ ਇਕੱਠੀ ਕਰਕੇ ਅੱਗ ਲਾ ਦਿਓ ਹਨਾ, ਉਹ ਸਵੇਰੇ ਲਾ ਕੇ ਕਰਾਂਗੇ। ਹੁਣ ਵੀ ਦੋ ਕੰਮ ਹੀ ਕਰੂੰਗਾ। ਉਹ ਪਤਾ ਕੀ
ਹਰੇ ਹੋਣ। ਉਹਨਾਂ ਦੀ ਚਾਹ ਕਰਤੀ।
ਮੇਰਾ।
ਚੱਲ ਆ ਜਾ। ਅੱਜ ਤਾਂ ਭਾਈ ਅਸੀਂ ਗੱਗੇ ਨੂੰ ਬਰਫੀ ਖਵਾਤੀ ਹੈ ਨਾ ਗੱਗੇ?
ਹੂੰ।
ਹਾਂ, ਜਨਮ ਦਿਨ ਮਨਾ ਲਿਆ ਅੰਕਲ ਦਾ। ਚੱਲ ਬਸ ਆ ਜਾ। ਆਪਾਂ ਦਿੱਤੇ ਸੀਗੇ ਸੂਟ ਸਿਲਾਈ ਕਰਨੇ, ਰੈਡੀ ਹੋ ਕੇ ਆ ਗਏ ਦੋਨੇ, ਬਾਹਲੇ ਫਿੱਕੇ ਫਿੱਕੇ ਆ ਦੋਨੇ ਹੀ। ਤੇ
ਇਹ ਕਦੋਂ ਲੈ ਕੇ?
ਜਦ ਮੈਂ ਬਣਾ ਕੇ ਨਹੀਂ ਸੀ ਗਈ ਸੂਟ ਅੱਗੇ ਉਹਨੂੰ ਜਾਣ ਲੱਗੀ।
ਅੱਛਾ।
ਇਹਨੂੰ ਲਾਤੀ ਹੈ ਲੈਸ ਡਬਲ ਸ਼ੇਡ ਦੀ
ਅੱਛਾ।
ਤੇ ਇਹਨੂੰ ਲਾਈ ਹੈ ਪਾਈਪਿੰਗ, ਦੋਨੇ ਕਢਾਈ ਵਾਲੇ। ਇਹਦੇ ਥੱਲੇ ਲਾਈਨਿੰਗ ਲੱਗੀ ਹੈ। ਇਹ ਥੋੜਾ ਜਿਹਾ ਨਾ ਪਤਲਾ ਲੱਗਦਾ ਸੀਗਾ, ਮੈਂ ਕਿਹਾ ਚੱਲ ਲਾਈਨਿੰਗ ਲਾ ਦੂੰ। ਹੁਣ ਸਵੇਰੇ ਕਿਹੜਾ ਪਾਵਾਂ? ਆਹ ਹੀ ਪਾ ਲੂੰ ਬਾਟਮ ਜੀ ਦਾ ਹੀ ਹੈ ਨਾ, ਇਹਦੇ ਥੱਲੇ ਨਹੀਂ ਲੱਗੀ।
ਵਾਹ ਵਾਹ।
ਚੁੰਨੀਆਂ ਦਿਖਾਉਣੀ ਆ
ਉਹ ਜਮਾਂ ਨਹੀਂ ਲੱਗਦੀ।
ਹੈ। ਆਹ ਤਾਂ ਹੈਗੀ ਹੈ ਇਹਦੇ ਨਾਲ ਦੀ,
ਹਾਂ।
ਤੇ ਇਹਦੇ ਨਾਲ ਮਸਲੀਨ ਦੀ ਆ ਦੂਜੇ ਨਾਲ, ਇਹਦੇ ਨਾਲ ਆ ਲੈ ਕੇ ਦੇਖਦੀ ਆ, ਜਿਹੜਾ ਸੋਹਣੀ ਲੱਗੂਗੀ ਉਹ ਪਾ ਲੂੰਗੀ ਸਵੇਰੇ।
ਅੱਜ ਮੰਗਲ ਆ, ਸਵੇਰੇ ਲਈ।
ਪਾਉਂਗੀ ਤਾਂ ਸਵੇਰੇ ਹੀ ਸੂਟ।
ਚੁੰਨੀ ਦੀ ਗੱਲ ਕਰਦੇ। ਤੇ ਬਾਹਰ ਆ ਲੈ,
ਹੂੰ
ਆ ਲੈ ਲਈ ਆ।
ਦੋਨੇ ਫਿੱਕੇ ਫਿੱਕੇ ਆ।
ਕਿੱਥੋਂ ਆ ਗਏ?
ਮੱਝ ਵੀ ਆ ਇਹਨਾਂ ਦੇ ਹੋਊਗੀ ਪ੍ਰੀਤਮ ਕੇ।
ਹਾਂ। ਆ ਕਿੱਧਰ ਗਿਆ ਉਹ?
ਇਹਨੂੰ ਰੇੜ ਕੇ ਨਾ ਲਿਆ, ਟਾਇਰ ਟੁੱਟ ਜਾਣਗੇ। ਚੱਕ ਕੇ ਮੈਂ ਤਾਂ ਕਰਦੀ, ਉਹ ਥੜੇ ਤੇ ਕਰ ਦੇ, ਥੜੇ ਤੇ ਕਰ ਦੇ ਚੱਕ ਕੇ।
ਉਰੇ ਹੀ ਲਿਆ ਫਿਰ, ਐਂ ਚੱਕਿਆ ਤਾਂ ਅੰਦਰ ਹੀ ਕਰ ਦੇ, ਅੰਦਰ ਹੀ ਲੈ ਜਾਓ। ਚੱਕ ਲਓ।
ਇੱਕ ਮੇਰਾ ਮਸਲੀਨ ਦਾ ਸੂਟ ਉੱਥੋਂ ਲਿਆਈ ਆ ਮੈਂ ਚੱਕ ਕੇ, ਉਹ ਠੀਕ ਕਰਨ ਵਾਲਾ ਆ।
ਇੱਥੋਂ ਆਏ।
ਬੜੀ ਮਲੈਮ ਮਲੈਮ ਆ ਚੁੰਨੀ, ਘਿਓ ਵਰਗੀ ਜਮਾਂ।
ਚੁੰਨੀ ਤਾਂ ਹੋਈ ਮੈਂ ਲੈਣੀ ਆ।
ਆਈ ਪਾ ਲੂੰਗੀ ਸਵੇਰੇ ਮੁੜ ਕੇ, ਜਦੋਂ ਪੰਜੀਰੀ ਲੈ ਕੇ ਆਉਣਾ ਹੋਇਆ ਉਹਦੇ ਫਿਰ ਜਾਣਾ ਪੈਣਾ।
ਉਹ ਕਰ। ਆਹ ਉਹਦੇ ਉੱਧਰ ਕਰਦੇ ਗੱਡੀ ਵਾਲ, ਗੱਡੀ ਵਾਲਾ।
ਉਹਦੇ ਥੋੜੀ। ਬਸ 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 ਬਸ, ਕੋਈ ਨਹੀਂ, ਮੈਂ ਕਰ ਦੂੰ ਉੱਥੋਂ।
ਚੱਲ ਆਪੇ ਕਰ।
ਬਾਈ ਬਣ ਗਿਆ ਥਾਂ ਉਧਰ, ਦੇਖ ਕੇ ਆਵਾਂ। ਹੈਂ? ਕੀ? ਚਾਰ ਕੋਲੇ? ਅੱਛਾ। ਉਹ ਆ ਪੱਥਰ ਨੂੰ ਥਾਂ ਇੱਥੇ ਬਣਾਤਾ, ਆ ਬਣਾਤਾ, ਉਹਨੂੰ ਕਹੂੰਗੀ ਇੱਥੇ ਸੱਟ ਲਾ, ਇੱਥੇ ਸੱਟ ਲੂਗੀ, ਚੱਲ ਤਾਂ ਉਹਨੂੰ ਪੱਥ ਕੇ ਧਰ ਦੂਗੀ। ਉਧਰੋਂ ਕਢਾਉਣੀ ਆ ਸਵੇਰੇ ਸਵੇਰੇ, ਦੇਖਦੇ ਆ ਹਜੇ ਨਾ। ਚੱਲ ਉਦੋਂ ਨੂੰ ਉਹ ਥੱਲਣ ਵਾਲੀਆਂ ਹੋ ਜਾਣਗੀਆਂ।
ਜਿਹੜਾ ਟਾਈਮ ਪਾਸ ਹੁੰਦਾ ਜੀ, ਜਿਹੜਾ ਟਾਈਮ ਪਾਸ ਹੁੰਦਾ, ਮੈਂ ਮੰਡੀ ਜਾਣਾ ਵਾ।
ਹੈਂ? ਹਾਂ ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਗੱਲ ਸੱਚੀ ਹੈ।
ਉਹ ਪਹਾੜ ਦੇ ਪਾਸੇ ਵੀ ਹੈ, ਉਹ ਇੱਧਰਲੇ ਪਾਸੇ ਵੀ ਹੈ।
ਹਾਂ ਹਾਂ, ਕੋਈ ਨਹੀਂ, ਉਹਨੂੰ ਕਹੂੰਗੀ ਸਵੇਰੇ ਇੱਥੇ ਉੱਥੇ ਸੱਟ ਲਾ, ਤਾਂ ਨੂੰ ਧਰ ਦੂਗੀ, ਇੱਥੇ ਸੱਟ ਲੂਗੀ ਇੱਕ ਅੱਧਾ ਦਿਨ।
ਆਹੋ, ਤਾਂ ਫਿਰ ਉਹ ਤੇਰੀ ਤੇ ਪਈਆਂ।
ਕੋਈ ਨਹੀਂ, ਫਿਰ ਕਰ ਲਾਂਗੇ ਉਧਰੋਂ। ਜਾਓ ਜਾਓ, ਤੁਸੀਂ ਮੰਡੀ ਜਾਓ। ਮੰਡੀ ਲੱਗਿਆ ਤੋਲ ਆਪਣੇ ਝੋਨੇ ਨੂੰ। ਮੈਂ ਕਿਹਾ ਤੋਲ ਲੱਗ ਗਿਆ ਤੇ ਤੁਲ ਜੂ ਟਾਈਮ ਨਹੀਂ। ਓਕੇ।
ਤੇ ਧਾਰਾਂ ਚੋਲੀਆਂ ਕਿ ਚੋਲੀਆਂ ਸੀ?
ਹਾਂ, ਚੋਲੀਆਂ, ਦੁੱਧ ਪਾਉਣ ਗਿਆ ਕਵਰਪ੍ਰੀਤ।
ਸੱਚੀ ਧੋ ਕੇ ਬੋਤਲ ਭਰਨੀ ਸੀ ਪਾਣੀ ਦੀ, ਮੈਂ ਜਾਣਾ।
ਭਰ ਦਿੰਨੇ, ਧੋ ਕੇ ਬੋਤਲ ਭਰ ਦਿੰਨੇ ਆ।
ਇੱਥੇ ਆਹ ਭਰਿਆ ਵੇ ਵਾਟਰ ਕੂਲਰ।
ਹਾਂ, ਵਾਟਰ ਕੂਲਰ ਵੀ ਭਰਿਆ ਵਾ। ਆਏ ਹਾਏ, ਓਹੋ, ਅੱਜ ਗੁੰਮ ਜਿਹਾ ਹੋਇਆ ਪਿਆ ਹੈ ਨਾ, ਗਰਮੀ ਹੋ ਗਈ। ਲੋ ਵੀ, ਆਪਣੇ ਕੰਮ ਧੰਦੇ ਸਾਰੇ ਨਿਬੜ ਗਏ ਆ। ਮੰਡੀ 'ਚ ਝੋਨਾ ਤੁਲੀ ਜਾਂਦਾ, ਕਰਨ ਮੰਡੀ 'ਚ ਆ। ਵੀਰ ਜੀ ਨੇ ਵਿਚਾਰੇ ਨੇ ਪਸ਼ੂਆਂ ਦਾ ਸਾਂਭ ਲਿਆ, ਕਵਰਪ੍ਰੀਤ ਦੁੱਧ ਪਾਉਣ ਗਿਆ ਵਾ ਤੇ ਮੈਂ ਇੱਧਰ ਉਤਲਾ ਪੁਤਲਾ ਕਰ ਲਿਆ। ਸੱਦਾ ਪੱਤਰ ਆ ਗਿਆ, ਕੱਪੜੇ ਪ੍ਰੈਸ ਕਰਕੇ ਰੱਖ ਲਏ ਆਪਾਂ ਦੋਨਾਂ ਨੇ। ਇਸ ਦਰਾਣੀ ਜਠਾਣੀ ਨੇ ਤਿਆਰੀ ਖਿੱਚ ਲਈ ਆ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਹਾਂ ਇੱਥੇ ਹੀ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।